ਓਮ ਸ਼ਾਂਤੀ। ਅਸੀਂ ਸੁਣ ਰਹੇ ਹਾਂ ਅੱਜ ਦਾ ਪਰਮਾਤਮ vardaan. ਅੱਜ ਪਰਮਾਤਮਾ ਸਾਨੂੰ ਸਮਝਾ ਰਹੇ ਨੇ ਕਿ ਪਰਮ ਪਿਤਾ ਪਰਮਾਤਮਾ ਸਮਾਨ ਹਰ ਆਤਮਾ ਦੇ ਉੱਤੇ ਕਿਰਪਾ ਤੇ ਰਹਿਮ ਕਰਨ ਵਾਲੇ ਮਾਸਟਰ ਰਹਿਮ ਦਿਲ ਭਵ। ਜਿਸ ਤਰ੍ਹਾਂ ਪਰਮਾਤਮਾ ਰਹਿਮ ਦਿਲ ਹੈ, ਬਾਪ ਰਹਿਮ ਦਿਲ ਹੈ, ਇਸ ਤਰ੍ਹਾਂ ਤੁਸੀਂ ਬੱਚੇ ਵੀ ਸਾਰਿਆਂ ਦੇ ਉੱਤੇ ਕਿਰਪਾ ਅਤੇ ਰਹਿਮ ਕਰੋਗੇ, ਕਿਉਂਕਿ ਪਿਤਾ ਸਮਾਨ ਨਿਮਿਤ ਬਣੇ ਹੋਏ ਹੋ। ਬ੍ਰਾਹਮਣ ਆਤਮਾ ਕਦੇ ਕਿਸੇ ਆਤਮਾ ਦੇ ਪ੍ਰਤੀ ਘ੍ਰਿਣਾ ਨਹੀਂ ਕਰ ਸਕਦੀ, ਚਾਹੇ ਕੋਈ ਕੰਸ ਹੈ, ਜਰਾਸੰਧੀ ਹੈ, ਰਾਵਣ ਹੋਵੇ, ਕੋਈ ਵੀ ਹੈ, ਲੇਕਿਨ ਫਿਰ ਵੀ ਰਹਿਮ ਦਿਲ ਬਾਪ ਦੇ ਬੱਚੇ ਘ੍ਰਿਣਾ ਨਹੀਂ ਕਰਨਗੇ। ਪਰਿਵਰਤਨ ਦੀ ਭਾਵਨਾ, ਕਲਿਆਣ ਦੀ ਭਾਵਨਾ ਰੱਖਣਗੇ, ਕਿਉਂਕਿ ਫਿਰ ਵੀ ਆਪਣਾ ਪਰਿਵਾਰ ਹੈ, ਪਰਵਸ਼ ਹੈ, ਪਰਵਸ਼ ਦੇ ਉੱਤੇ ਘ੍ਰਿਣਾ ਨਹੀਂ ਆਉਂਦੀ। ਅੱਜ ਦੇ ਇਸ vardaan ਦੇ ਵਿੱਚ ਪਰਮਾਤਮਾ ਸਾਨੂੰ ਸ਼ਮਾ ਦਾ ਗੁਣ ਦੇ ਰਹੇ ਨੇ। ਕਹਿੰਦੇ ਪਰਮਾਤਮਾ ਜਿਹੜਾ ਨਾ ਉਹ ਸ਼ਮਾ ਦਾ ਸਾਗਰ ਹੈ। ਅਸੀਂ ਕਿੰਨੀ ਵੱਡੀ ਵੱਡੀ ਗਲਤੀਆਂ ਕਰਦੇ ਹਾਂ, ਪਾਪ ਕਰਮ ਵੀ ਸਾਡੇ ਕੋਲੋਂ ਹੋ ਜਾਂਦੇ ਨੇ, ਪਰ ਅਸੀਂ ਪਰਮਾਤਮਾ ਦੇ ਅੱਗੇ ਜਾ ਕੇ ਅਰਦਾਸ ਕਰਦੇ ਹਾਂ ਕਿ ਹੇ ਪਰਮਾਤਮਾ, ਸਾਡੇ ਅਵਗੁਣਾਂ ਨੂੰ ਬਖਸ਼ ਦੇ, ਸਾਡੇ ਪਾਪ ਕਰਮਾਂ ਨੂੰ ਬਖਸ਼ ਦੇ, ਸਾਡੀ ਬੁਰਾਈਆਂ ਨੂੰ ਖਤਮ ਕਰ ਦੇ, ਕਿਉਂਕਿ ਅਸੀਂ ਸਾਰੇ ਸਮਝਦੇ ਹਾਂ ਕਿ ਪਰਮਾਤਮਾ ਤਾਂ ਦਇਆ ਦਾ ਸਾਗਰ ਹੈ, ਰਹਿਮ ਦਾ ਸਾਗਰ ਹੈ, ਸ਼ਮਾ ਦਾ ਸਾਗਰ ਹੈ, ਤੇ ਅਸੀਂ ਸੋਚਦੇ ਹਾਂ ਕਿ ਉਹ ਸਾਡੀ ਗਲਤੀਆਂ ਨੂੰ ਮਾਫ ਕਰ ਦੇਗਾ ਤੇ ਸਾਨੂੰ ਸ਼ਕਤੀ ਦੇਗਾ। ਪਰਮਾਤਮਾ ਕਹਿੰਦੇ ਨੇ ਜਿਸ ਤਰ੍ਹਾਂ ਤੁਸੀਂ ਮੇਰੇ ਲਈ ਸੋਚਦੇ ਹੋ ਉਸ ਤਰ੍ਹਾਂ ਤੁਸੀਂ ਆਪਣੇ ਲਈ ਵੀ ਸੋਚੋ, ਕਿਉਂਕਿ ਤੁਸੀਂ ਕੌਣ ਹੋ। ਅੱਜ ਸਾਨੂੰ ਆਪਣੀ ਆਇਡੈਂਟੀਟੀ, ਜਿਵੇਂ ਅਸੀਂ ਪਹਿਲਾਂ ਵੀ ਗੱਲ ਕੀਤੀ ਕਿ ਜਦੋਂ ਅਸੀਂ ਆਪਣੀ ਇੰਟਰੋਡਕਸ਼ਨ ਦਿੰਦੇ ਹਾਂ, ਅਸੀਂ ਸਰੀਰ ਦਾ ਨਾਮ ਦੱਸਦੇ ਹਾਂ, ਸਰੀਰ ਦੇ ਮਾਤਾ ਪਿਤਾ ਬਾਰੇ ਦੱਸਦੇ ਹਾਂ, ਪਰ ਅਸੀਂ ਅਰਦਾਸ ਦੇ ਵਿੱਚ ਕੀ ਕਹਿੰਦੇ ਹਾਂ? ਤੂੰ ਮਾਤ ਪਿਤਾ ਅਸੀਂ ਬਾਲਕ ਤੇਰੇ। ਅਸੀਂ ਪਰਮਾਤਮਾ ਨੂੰ ਆਪਣਾ ਮਾਤ ਪਿਤਾ ਕਹਿੰਦੇ ਹਾਂ ਤੇ ਆਪਣੇ ਆਪ ਨੂੰ ਉਸਦੀ ਸੰਤਾਨ ਕਹਿਲਾਉਂਦੇ ਹਾਂ। ਹੁਣ ਜੇਕਰ ਸਾਡਾ ਪਿਤਾ ਪਰਮਾਤਮਾ ਦਇਆ ਦਾ, ਸ਼ਮਾ ਦਾ ਸਾਗਰ ਹੈ, ਤਾਂ ਕੀ ਉਸਦੇ ਬੱਚਿਆਂ ਦੇ ਅੰਦਰ ਉਹ ਗੁਣ ਨਹੀਂ ਹੋਣਾ ਚਾਹੀਦਾ? ਬੱਚਿਆਂ ਦੇ ਅੰਦਰ ਵੀ ਤਾਂ ਉਹ ਗੁਣ ਹੋਣਾ ਚਾਹੀਦਾ ਹੈ। ਪਰ ਅਸੀਂ ਕੀ ਦੇਖਦੇ ਹਾਂ? ਅਸੀਂ ਆਪਣੇ ਲਈ ਤਾਂ ਦਇਆ ਸ਼ਮਾ ਮੰਗਦੇ ਹਾਂ, ਲੇਕਿਨ ਉਹੀ ਗਲਤੀ ਜਦੋਂ ਕੋਈ ਦੂਸਰਾ ਕਰਦਾ ਹੈ ਤੇ ਸਾਡੇ ਮਨ ਦੇ ਅੰਦਰ ਕੁਝ ਸੰਕਲਪ ਉਹਨਾਂ ਦੇ ਪ੍ਰਤੀ ਨਫ਼ਰਤ ਦੇ ਜਾਂ ਘ੍ਰਿਣਾ ਦੇ ਚੱਲਣੇ ਸ਼ੁਰੂ ਹੋ ਜਾਂਦੇ ਨੇ। ਅਸੀਂ ਕੀ ਸੋਚਦੇ ਹਾਂ ਵੀ ਇਹਨੇ ਇੰਨੀ ਵੱਡੀ ਗਲਤੀ ਕਰਤੀ, ਅਸੀਂ ਇਹਨੂੰ ਕਦੇ ਮਾਫ ਨਹੀਂ ਕਰ ਸਕਦੇ। ਉਸ ਟਾਈਮ ਯਾਦ ਕਰਨਾ ਹੈ ਕਿ ਮੈਂ ਕਿਸ ਦਾ ਬੱਚਾ ਹਾਂ। ਮੇਰਾ ਬਾਪ ਇੰਨਾ ਉੱਚਾ, ਇਸ ਸਾਰੀ ਸੰਸਾਰ ਨੂੰ ਸੁਧਾਰਨ ਵਾਲਾ, ਅਸੀਂ ਕੀ ਸੋਚ ਰਹੇ ਹਾਂ ਕਿ ਅਸੀਂ ਇਹਨੂੰ ਕਦੇ ਮਾਫ ਨਹੀਂ ਕਰ ਸਕਦੇ, ਜਾਂ ਸਾਡੇ ਮਨ ਦੇ ਸੰਕਲਪ ਉਸ ਆਤਮਾ ਦੇ ਪ੍ਰਤੀ ਬਦਲ ਜਾਂਦੇ ਨੇ। ਪਰਮਾਤਮਾ ਕਹਿੰਦੇ ਯਾਦ ਕਰੋ ਕਿ ਤੁਸੀਂ ਆਪਣੇ ਲਈ ਕੀ ਸੋਚਦੇ ਸੀਗੇ। ਹੁਣ ਜੇਕਰ ਤੁਸੀਂ ਨਹੀਂ ਕਰ ਸਕਦੇ, ਤੁਹਾਨੂੰ ਕਿਵੇਂ ਮਿਲੇਗਾ? ਕਿਉਂਕਿ ਯੂਨੀਵਰਸਲ ਲਾਅ, ਜੋ ਦਵਾਂਗੇ ਉਹੀ ਮੁੜ ਕੇ ਆਏਗਾ। ਹੁਣ ਜੇਕਰ ਅਸੀਂ ਦੂਜਿਆਂ ਦੇ ਉੱਤੇ ਦਇਆ ਨਹੀਂ ਕਰ ਸਕਦੇ, ਅਸੀਂ ਦੂਜਿਆਂ ਦੇ ਉੱਤੇ ਰਹਿਮ ਨਹੀਂ ਕਰ ਸਕਦੇ, ਅਸੀਂ ਦੂਜਿਆਂ ਨੂੰ ਪ੍ਰੇਮ ਦੀ ਦ੍ਰਿਸ਼ਟੀ ਨਾਲ ਨਹੀਂ ਦੇਖ ਸਕਦੇ ਉਹਨਾਂ ਦੀ ਗਲਤੀਆਂ ਦੇ ਬਾਵਜੂਦ ਵੀ, ਕਿਉਂਕਿ ਪਿਆਰ ਵਾਲੇ ਨਾਲ ਪਿਆਰ ਨਾਲ ਚੱਲਣਾ ਕੋਈ ਵੱਡੀ ਗੱਲ ਨਹੀਂ, ਲੇਕਿਨ ਜਿਹੜਾ ਤੁਹਾਡੇ ਨਾਲ ਪਿਆਰ ਨਾਲ ਨਹੀਂ ਚੱਲ ਰਿਹਾ ਹੈ, ਤੁਹਾਡੇ ਲਈ ਨਫ਼ਰਤ ਰੱਖ ਰਿਹਾ, ਤੁਸੀਂ ਉਹਨੂੰ ਵੀ ਪਿਆਰ ਕਰੋ। ਗੱਲ ਤਾਂ ਤਦੋਂ ਬਣਦੀ ਹੈ ਨਾ। ਪਰਮਾਤਮਾ ਕਹਿੰਦੇ, ਜਦੋਂ ਤੁਸੀਂ ਉਹ ਨਹੀਂ ਕਰ ਪਾ ਰਹੇ, ਤੁਸੀਂ ਦੂਜਿਆਂ ਤੋਂ ਕਿਵੇਂ ਐਕਸਪੈਕਟ ਕਰਦੇ ਹੋ ਕਿ ਉਹ ਤੁਹਾਡੇ ਲਈ ਉਸ ਤਰ੍ਹਾਂ ਕਰਨਗੇ? ਜਾਂ ਤੁਸੀਂ ਉਸ ਪਰਮਾਤਮਾ ਤੋਂ ਵੀ ਕਿਵੇਂ ਐਕਸਪੈਕਟ ਕਰ ਸਕਦੇ ਹੋ ਕਿ ਉਹ ਸਾਡੇ ਲਈ ਇਹ ਸਭ ਕੁਝ ਕਰੇਗਾ? ਇਸ ਕਰਕੇ ਪਰਮਾਤਮਾ ਕਹਿੰਦੇ ਨੇ ਕਿ ਆਪਣੇ ਆਪ ਨੂੰ ਉਸ ਪਿਤਾ ਪਰਮਾਤਮਾ ਦੇ ਅੱਗੇ ਰੱਖ ਕੇ ਇਹ ਗੁਣ ਧਾਰਨ ਕਰੋ ਕਿ ਮੈਂ ਉਸ ਸ਼ਮਾ ਦੇ ਸਾਗਰ ਦਾ ਬੱਚਾ ਹਾਂ, ਉਸ ਦਇਆ ਦੇ ਸਾਗਰ ਦਾ ਬੱਚਾ ਹਾਂ। ਉਹਨੇ ਮੇਰੀ ਇੰਨੀ ਵੱਡੀ ਵੱਡੀ ਗਲਤੀਆਂ ਮਾਫ ਕੀਤੀਆਂ ਨੇ, ਮੈਂ ਵੀ ਦੂਜਿਆਂ ਨੂੰ ਮਾਫ ਕਰ ਸਕਦਾ ਹਾਂ। ਕਿਉਂਕਿ ਅਸੀਂ ਕਹਿੰਦੇ ਹਾਂ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੌਣ ਮੰਦੇ, ਕਿ ਸਾਰਾ ਸੰਸਾਰ ਹੀ ਉਸਦਾ ਹੈ, ਉਹ ਸਾਰਿਆਂ ਦਾ ਪਿਤਾ ਹੈ। ਵਿਸ਼ਵ ਦੀ ਜਿੰਨੀ ਆਤਮਾਵਾਂ ਨੇ, ਉਹ ਸਾਰਿਆਂ ਦਾ ਪਿਤਾ ਹੈ। ਤਾਂ ਜਦੋਂ ਉਹ ਪਿਤਾ ਸਾਰੇ ਬੱਚਿਆਂ ਦੀਆਂ ਗਲਤੀਆਂ ਨੂੰ ਮਾਫ ਕਰ ਸਕਦਾ ਹੈ, ਤੇ ਅਸੀਂ ਕੌਣ ਹੁੰਦੇ ਹਾਂ ਉਹਨਾਂ ਦੇ ਲਈ ਨਫ਼ਰਤ ਦੇ ਵਿਚਾਰ ਰੱਖਣ ਵਾਲੇ, ਘ੍ਰਿਣਾ ਦੇ ਵਿਚਾਰ ਰੱਖਣ ਵਾਲੇ? ਇਸ ਕਰਕੇ ਪਰਮਾਤਮਾ ਕਹਿੰਦੇ ਨੇ, ਤੁਹਾਡੇ ਹੀ ਭੈਣ ਭਰਾ ਨੇ। ਆਪਣੇ ਭੈਣ ਭਰਾਵਾਂ ਦੀ ਗਲਤੀਆਂ ਨੂੰ ਵੀ ਤਾਂ ਅਸੀਂ ਇਗਨੋਰ ਕਰਦੇ ਹਾਂ, ਕਿਉਂਕਿ ਮੇਰਾ ਛੋਟਾ ਵੀਰ ਹੈ, ਮੇਰੀ ਵੱਡੀ ਭੈਣ ਹੈ, ਅਸੀਂ ਇਹ ਥਾਟ ਕ੍ਰੀਏਟ ਕਰਦੇ ਤੇ ਉਹਨਾਂ ਦੀ ਕਮੀ ਕਮਜ਼ੋਰੀਆਂ ਨੂੰ ਇੱਕ ਪਾਸੇ ਰੱਖ ਦਿੰਦੇ ਹਾਂ, ਕਿਉਂਕਿ ਉਹਨਾਂ ਦੇ ਨਾਲ ਸਾਡਾ ਪਿਆਰ ਹੈ। ਇਸੇ ਤਰ੍ਹਾਂ ਹੀ ਪਰਮਾਤਮਾ ਕਹਿੰਦੇ ਨੇ, ਇਹ ਪਿਆਰ ਵੀ, ਇਹ ਯੂਨੀਵਰਸਲ ਲਵ ਜਿਹੜਾ ਹੈ, ਸਾਰਿਆਂ ਦੇ ਲਈ ਜਾਗਰਿਤ ਕਰੋ ਕਿ ਸਾਰੇ ਹੀ ਉਸ ਪਰਮਾਤਮਾ ਦੇ ਸੰਤਾਨ ਨੇ ਤੇ ਅਸੀਂ ਵੀ ਉਸ ਦੇ ਹੀ ਬੱਚੇ ਹਾਂ। ਇਸ ਕਰਕੇ ਬਾਪ ਦਾ ਇਹ ਗੁਣ ਜਿਹੜਾ ਹੈ, ਅਸੀਂ ਇਸ ਨੂੰ ਆਪਣੇ ਜੀਵਨ ਦੇ ਵਿੱਚ ਧਾਰਨ ਕਰਨਾ ਹੈ ਤੇ ਅਸੀਂ ਵੀ ਪਰਮਾਤਮਾ ਦੇ ਵਾਂਗੂ ਹੀ ਉਸ ਦੇ ਨਾਮ ਨੂੰ ਰੋਸ਼ਨ ਕਰ ਸਕਦੇ ਹਾਂ, ਉਸ ਦਾ ਨਾਮ ਉੱਚਾ ਕਰ ਸਕਦੇ ਹਾਂ। ਅੱਜ ਜੇਕਰ ਕਿਸੇ ਦੇ ਲਈ ਵੀ ਸਾਡੇ ਮਨ ਦੇ ਵਿੱਚ ਕੋਈ ਘ੍ਰਿਣਾ ਭਾਵ, ਕੋਈ ਨਫ਼ਰਤ ਦਾ ਭਾਵ ਹੈ, ਅੱਜ ਇਸ vardaan ਨੂੰ ਸਾਰਥਕ ਕਰਕੇ ਅਸੀਂ ਉਸ ਆਤਮਾ ਦੇ ਨਾਲ ਗੱਲ ਕਰੀਏ ਤੇ ਉਸ ਦੇ ਨਾਲ ਜੋ ਵੀ ਸਾਡੇ ਗਿਲੇ ਸ਼ਿਕਵੇ ਨੇ, ਉਹਨਾਂ ਨੂੰ ਦੂਰ ਕਰੀਏ, ਉਹ ਘ੍ਰਿਣਾ ਭਾਵ ਆਪਣੇ ਅੰਦਰੋਂ ਖਤਮ ਕਰ ਦਈਏ, ਕਿਉਂਕਿ ਤਾਂ ਹੀ ਸਾਨੂੰ ਇਹ ਪਰਮਾਤਮਾ ਬਲੇਸਿੰਗ ਪ੍ਰਾਪਤ ਹੋ ਸਕਦੀ ਹੈ, ਪਰਮਾਤਮਾ ਤੋਂ ਉਹ ਦਿਵਯ ਸ਼ਕਤੀ ਪ੍ਰਾਪਤ ਹੋ ਸਕਦੀ ਹੈ। ਅਸੀਂ ਸੰਕਲਪ ਕਰਾਂਗੇ ਕਿ ਮੇਰਾ ਪਿਤਾ ਪਰਮਾਤਮਾ ਰਹਿਮ ਦਿਲ, ਦਇਆ ਦਾ ਸਾਗਰ ਹੈ, ਸਾਰੀ ਦੁਨੀਆ ਨੂੰ ਕਿਰਪਾ ਦ੍ਰਿਸ਼ਟੀ ਦੇਣ ਵਾਲਾ ਹੈ। ਮੈਂ ਵੀ ਤਾਂ ਉਸੇ ਦੀ ਸੰਤਾਨ ਹਾਂ।
ਜੇਕਰ ਮੇਰੇ ਪਿਤਾ ਦੇ ਅੰਦਰ ਇਹ ਗੁਣ ਹੈ ਤਾਂ ਮੇਰੇ ਅੰਦਰ ਵੀ ਹੈ। ਮੈਂ ਵੀ ਕਰ ਸਕਦੀ ਹਾਂ। ਇਸ ਸੰਸਾਰ ਦੀ ਸਾਰੀ ਆਤਮਾਵਾਂ ਉਸਦੇ ਹੀ ਬੱਚੇ ਹਨ। ਜਿੰਨਾ ਜਿੰਨਾ ਮੈਂ ਸਾਰਿਆਂ ਨੂੰ ਸ਼ਮਾ ਕਰਦੀ ਜਾ ਰਹੀ ਹਾਂ, ਮੈਂ ਹਲਕੀ ਹੋ ਰਹੀ ਹਾਂ। ਇਹ ਹਲਕਾਪਨ ਮੈਨੂੰ ਉਸ ਪਿਤਾ ਪਰਮਾਤਮਾ ਨਾਲ ਜੋੜ ਰਿਹਾ ਹੈ, ਉਸਦੇ ਨਜ਼ਦੀਕ ਕਰ ਰਿਹਾ ਹੈ। ਮੇਰੇ ਪਿਤਾ ਪਰਮਾਤਮਾ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਓਮ ਸ਼ਾਂਤੀ।